ਨਵਾਂ ਸਾਲ ਆਉਂਦਾਏ, ਹਰ ਸਾਲ ਆਉਂਦਾ ਹੈ। ਨਵਾਂ ਸਾਲ ਆਉਂਦਾ ਹੈ, ਹਰ ਸਾਲ ਆਉਂਦਾ ਹੈ, ਕੁਝ ਦਰਦ ਲਿਆਉਂਦਾ ਹੈ, ਕੁਝ ਦਰਦ ਮਿਟਾਉਂਦਾ ਹੈ। ਕੁਝ ਦਰਦ ਲਿਆਉਂਦਾ ਹੈ, ਕੁਝ ਦਰਦ ਮਿਟਾਉਂਦਾ ਹੈ। ਇਹ ਤਾਂ ਸਦੀਆਂ ਤੋਂ ਹੀ ਆਉਂਦਾ ਜਾਂਦਾ ਰਹਿੰਦਾ ਹੈ। ਇਹ ਤਾਂ ਸਦੀਆਂ ਤੋਂ ਹੀ ਆਉਂਦਾ ਜਾਂਦਾ ਰਹਿੰਦਾ ਹੈ। ਕਦੇ ਇਹ ਸੰਤਾਲੀ ਦੀ ਵੰਡ ਯਾਦ ਕਰਾਉਂਦਾ ਹੈ, ਕਦੇ ਚੁਰਾਸੀ ਦੇ ਕਹਿਰ ਦੀਆਂ ਬਾਤਾਂ ਪਾਉਂਦਾ ਹੈ, ਹੁੰਦੀ ਜ਼ੁਲਮ ਦੀ ਇੰਤਹਾ ਦੇ ਸੋਹਲੇ ਗਾਉਂਦਾ ਹੈ, ਕਦੇ ਵਿਛੜ ਗਿਆਂ ਦੇ ਸੱਲ ਦੀ ਲਕੀਰ ਬਣਾਉਂਦਾ ਹੈ, ਮਾਸੂਮਾਂ ਤੇ ਨਰੋਸ਼ਾਂ ਦੇ ਨਿਰਦੋਸ਼ਾਂ ਦੇ ਡੁੱਲ੍ਹੇ ਖੂਨ ਉੱਤੇ ਧਰਤੀ ਨੂੰ ਪਈ ਕੰਬਣੀ ਦਾ ਅਹਿਸਾਸ ਕਰਾਉਂਦਾ ਹੈ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਮੁਲਮ ਮੁਗਲਾਂ ਦੇ ਜ਼ੁਲਮਾਂ ਦੀ ਅਤੇ ਸਬਰ ਸਿਦਕ ਦੇ ਪੱਕੇ ਸ਼ਹੀਦਾਂ ਦੇ ਮੁਰੀਦਾਂ ਦੀ ਲਾਸਾਨੀ ਵੀਰਤਾ ਅਤੇ ਕੁਰਬਾਨੀ ਦੀ ਗਾਥਾ ਸੁਣਾਉਂਦਾ ਹੈ। ਆਜ਼ਾਦੀ ਲਈ ਜੂਝ ਗਏ ਸ਼ਹੀਦਾਂ ਦਾ ਫਖਰ ਤੇ ਨਿਡਰਤਾ ਨਾਲ ਫਾਂਸੀ ਤੇ ਚੜ੍ਹਿਆਂ ਦਾ ਪਾਠ ਪੜ੍ਹਾਉਂਦਾ ਹੈ। ਤੇ ਅਜੋਕੇ ਦੌਰ 'ਚ ਅਜੋਕੇ ਦੌਰ ਵਿੱਚ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲਿਆਂ ਦਾ ਮਖੌਟਾ ਵੀ ਕਟਹਿਰੇ 'ਚ ਲਾਹੁੰਦਾ ਹੈ। ਹੱਕਾਂ ਲਈ ਸੰਘਰਸ਼ ਕਰ ਰਹੇ ਅਣਖੀ ਬੰਦਿਆਂ ਨਾਲ ਹੋ ਰਹੀ ਨਾਇਨਸਾਫੀ ਦਾ ਸ਼ੀਸ਼ਾ ਵੀ ਦੁਨੀਆ ਨੂੰ ਵਿਖਾਉਂਦਾ ਹੈ। ਗੈਂਗਸਟਰਾਂ ਦਾ ਕਹਿਰ, ਨਸ਼ਿਆਂ ਦੀ ਲਹਿਰ ਅਤੇ ਰਾਜਨੀਤਿਕਾਂ ਵੱਲੋਂ ਉਗਲਿਆ ਜ਼ਹਿਰ ਹਾਕਮਾਂ ਦੇ ਬੋਲੇ ਕੰਨੀਂ ਪਾਉਂਦਾ ਹੈ। ਔਰਤ ਦੀ ਕੁੱਖ ਅਤੇ ਕੱਟੇ ਜਾ ਰਹੇ ਰੁੱਖ, ਔਰਤ ਦੀ ਕੁੱਖ ਅਤੇ ਕੱਟੇ ਜਾ ਰਹੇ ਰੁੱਖ ਤੇ ਹੁੰਦੇ ਜ਼ੁਲਮ ਨੂੰ ਦਰਸਾਉਂਦਾ ਹੈ। ਫਸਲਾਂ ਅਤੇ ਨਸਲਾਂ ਦੀ ਬਰਬਾਦੀ ਦਾ ਦੁੱਖ ਸੀਨੇ ਹੰਢਾਉਂਦਾ ਹੈ ਅਤੇ ਅਗਲੇ ਸਾਲ ਲਈ ਇਹੋ ਕੁਝ ਹੋਣ ਤੋਂ ਡਰਦਾ ਆਪਣਾ ਮੂੰਹ ਛੁਪਾਉਂਦਾ ਹੈ ਤੇ ਫਿਰ ਆਉਂਦਾ ਹੈ, ਦੁਬਾਰਾ ਫਿਰ ਨਵੇਂ ਰੂਪ 'ਚ ਆਉਂਦਾ ਹੈ। ਕੁਝ ਠੰਡ ਪਾਉਂਦਾ ਹੈ, ਬਹੁਤੀ ਅੱਗ ਹੀ ਲਾਉਂਦਾ ਹੈ। ਕੁਝ ਠੰਡ ਪਾਉਂਦਾ ਹੈ, ਬਹੁਤੀ ਅੱਗ ਹੀ ਲਾਉਂਦਾ ਹੈ। ਪਰ ਇਸ ਵਾਰ ਅਰਜ਼ ਹੈ, ਨਵੇਂ ਸਾਲਾ ਠੰਡੀ ਹਵਾ ਦੇ ਬੁੱਲੇ ਲਿਆਵੀਂ, ਸਭਨਾਂ ਦੇ ਹੱਕ ਝੋਲੀ ਪਾਵੀਂ, ਨਫ਼ਰਤਾਂ ਦੀ ਦੀਵਾਰ ਮਿਟਾਵੀਂ, ਮਾਂ ਬੋਲੀ ਦਾ ਮਾਣ ਵਧਾਵੀਂ, ਜ਼ੁਲਮਾਂ ਦਾ ਹੰਕਾਰ ਹਟਾਵੀਂ ਤੇ ਸਭਨਾਂ ਨੂੰ ਪਿਆਰ ਸਿਖਾਵੀਂ, ਸਾਹਿਤਕਾਰਾਂ ਦੀਆਂ ਮਸਲ ਮਹਿਫਲਾਂ ਸਜਾਵੀਂ, ਸਾਹਿਤਕਾਰਾਂ ਦੀਆਂ ਮਹਿਫਲਾਂ ਸਜਾਵੀਂ।
ਵਾਹ ਵਾਹ ਵਾਹ! ਸਾਹਿਤਕਾਰਾਂ ਦੀਆਂ ਮਹਿਫਲਾਂ ਸਜਾ।
ਬਹੁਤ ਅੱਛੀ ਸੋਚ ਹੈ।